ਜੀ ਗਰੋਵਰ, ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਵੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਹੀ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ, ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਵੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਹੀ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ, ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਵੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਹੀ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ, ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਵੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਹੀ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ, ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ।
ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹਦੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹਦੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ। ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਤਾਂ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਚੀਜ਼ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹਦੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਲਾਸ਼ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੋਇਆ।